ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਇੱਕ ਤੁਹਾਨੂੰ ਵੀਡੀਓ ਵਿਖਾਉਣ ਲੱਗੇ ਆ, ਇੱਕ ਗਾਂ, ਪਿੰਡ ਹਰੀਨੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ। ਵੀਰ ਦਾ ਘਰੇ ਕੰਮ ਆ, ਘਰੇ ਹੀ ਪਸ਼ੂ ਰੱਖੇ ਹੋਏ ਆ, ਦੋ ਗਾਂ, ਤਿੰਨ ਗਾਵਾਂ, ਇੱਕ ਮੱਝ ਆ ਘਰੇ ਪੀਣ ਵਾਲੇ ਆ। ਅੱਜ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਇਹ ਨਾਗਾ ਵਿਕਾਊ ਕੀਤਾ, ਇਹਨੂੰ ਦੋ ਕੁ ਦਿਨ ਹੋਏ ਆ ਸੂਈ ਨੂੰ। ਇਹਦੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਆ ਵੀ ਇਹਦਾ ਕੀ ਹਿਸਾਬ ਕਿਤਾਬ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਵੀਰ ਜੀ, ਨਾਮ ਦੱਸਿਓ ਆਪਣਾ।
ਮੇਰਾ ਨਾਮ ਲਵਕਰਨ ਸਿੰਘ ਹੈ ਜੀ।
ਅੱਛਾ, ਜਿਹੜੇ ਆਪਣੇ ਪਸ਼ੂ ਆ ਵੀਰੇ, ਇਹ ਘਰ ਦੇ ਹੀ ਆ ਸਾਰੇ?
ਹਾਂ ਵੀਰੇ, ਘਰ ਦੀ ਸਰ।
ਠੀਕ ਆ। ਜਿਹੜੀ ਆਪਾਂ ਇਹ ਗਾਂ ਦਿਖਾਉਣ ਲੱਗੇ ਆ, ਕਿੰਨਵਾਂ ਸੂਆ ਇਹ?
ਇਹ ਤੀਜਾ ਸੂਆ ਸੂਏ ਵੀਰੇ।
ਤੀਜਾ ਸੂਆ ਸੂਈ ਆ।
ਦੂਜਾ ਸੂਆ ਘਰੇ ਸੂਆ ਆਪਾਂ।
ਦੂਜਾ ਆਪਣੇ ਘਰੇ। ਦੂਜੇ ਸੂਏ ਕਿੰਨਾ ਦੁੱਧ ਕੱਢਿਆ ਨੇ?
ਅਠਾਈ ਲੀਟਰ ਦੁੱਧ ਕੱਢਿਆ ਵੀਰੇ ਪੂਰਾ।
ਅਠਾਈ ਲੀਟਰ ਦੁੱਧ ਕੱਢਿਆ ਹੈਗਾ। ਇਹਨੇ ਮਗਰ ਕੀ ਆਇਆ?
ਇਹਦੇ ਹੁਣ ਵੱਛੀ ਦਿੱਤੀ ਹੈ ਵੀਰੇ।
ਮਗਰ ਵੱਛੀ ਆ। ਸੀਮਨ ਦਾ ਪਤਾ ਕਿਹੜੇ ਸੀਮਨ ਦੀ ਕੋਈ?
ਇਹ ਸੈਕਸਡ ਸੀਮਨ ਦਾ ਭਰਾਇਆ ਸੀ ਵੀਰੇ, ਪੱਚੀ ਸੌ ਰੁਪਏ ਦਾ ਟੀਕਾ ਭਰਾਇਆ ਸੀ ਇਹਦੇ।
ਸੈਕਸਡ ਸੀਮਨ ਦੀ ਆ ਤੇ ਪੱਚੀ ਸੌ ਰੁਪਏ ਲਿਆ ਸੀ। ਕੋਈ ਐ ਮਤਲਬ ਸਟਰਾ ਸਾਂਭ ਕੇ ਰੱਖਿਆ ਵੀ ਕਿਹੜੇ ਦੀ ਸੀ?
ਨਹੀਂ ਵੀਰੇ, ਉਹ ਨਹੀਂ ਸਾਂਭ ਕੇ ਰੱਖਿਆ।
ਅੱਛਾ, ਕਿਸਾਨ ਵੀਰੋ, ਕਈ ਵਾਰੀ ਘਰੇਲੂ ਭਰਾ ਜਿਹੜੇ ਉਹ ਸੀਮਨ ਚੰਗਾ ਭਰਾ ਲੈਂਦੇ, ਕਈ ਵਾਰੀ ਨਹੀਂ ਉਹਨਾਂ ਨੂੰ ਹੁੰਦਾ ਵੀ ਅਸੀਂ ਪਸ਼ੂ ਸੇਲ ਕਰਨਾ ਤੇ ਉਹ ਸਾਂਭਦੇ ਨਹੀਂ। ਪਰ ਇੰਨਾ ਹੈਗਾ ਜੇ ਪੱਚੀ ਸੌ ਦਾ ਸਟਰਾ ਭਰ ਕੇ ਗਿਆ ਡਾਕਟਰ ਤੇ ਸੈਕਸਡ ਸੀਮਨ ਦੀ ਤਾਂ ਕੋਈ ਚੰਗਾ ਹੀ ਭਰਿਆ ਹੋਊਗਾ। ਗਾਂ ਤੁਸੀਂ ਦੇਖ ਲਓ, ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ ਭਾਈ, ਤੋਰ ਕੇ ਦਿਖਾਉਣੀ। ਹਵਾਨਾ ਦੇਖ ਲਓ ਤੁਸੀਂ, ਸਿਹਤ ਦੇਖ ਲਓ, ਉੱਤੋਂ ਥੋੜੀ ਜਿਹੀ ਤੁਹਾਨੂੰ ਹੁਣ ਲੱਸੀ ਦਿਸੂਗੀ ਕਿਉਂਕਿ ਇਹ ਪਰਸੋਂ ਹੀ ਸੂਈ ਆ। ਤੁਹਾਨੂੰ ਪਤਾ ਸੂਣ ਤੋਂ ਬਾਅਦ ਪਸ਼ੂ ਇੱਕ ਵਾਰੀ ਕਿਰਾ ਖਾਲੀ ਹੋ ਜਾਂਦਾ। ਮੁੱਲ ਕੀ ਕਰਦੇ ਆਪਾਂ ਇਹਦਾ?
ਮੁੱਲ ਵੀਰੇ ਨੱਬੇ ਹਜ਼ਾਰ ਰੁਪਏ
ਨੱਬੇ ਹਜ਼ਾਰ ਰੁਪਈਆ, ਕੋਈ ਮਾਨਤਾਨ ਆ?
ਹੋ ਜੂਗਾ ਵੀਰੇ।
ਲਿਆਓ ਜੀ, ਖੋਲ ਕੇ ਆਪਾਂ ਦਿਖਾ ਦੇ। ਤੋਰਿਓ ਮਾੜੀ ਜੀ। ਕਿਸਾਨ ਵੀਰੋ ਦੀ ਗਾਂ ਦੇਖ ਲਓ, ਸ਼ਾਈਨ ਸ਼ੂਨ ਪੂਰੀ ਆ। ਇੰਨੀ ਕੀ ਜਗ੍ਹਾ ਬਾਈ ਕੋਲੇ, ਘਰ ਵੀ ਛੋਟਾ ਹੀ ਆ, ਜਿੰਨੀ ਕੁ ਤੁਰੂਗੀ ਆਪਾਂ ਤੁਹਾਨੂੰ ਉਨੀ ਕੁ ਤੋਰ ਕੇ ਦਿਖਾ ਦਿੰਦੇ ਆ। ਰਾਤ ਹੀ ਹਜੇ ਇਹ ਜਿਹੜੀ ਹੈਗੀ ਆ, ਸੌਰੀ, ਪਰਸੋਂ ਦੀ ਸੂਈ ਵੀ ਆ। ਬਾਹਲਾ ਨੇੜੇ ਆਪਾਂ ਹੁੰਦੇ ਨੇ ਕਿਉਂਕਿ ਵੱਛੀ ਦਾ ਥੋੜਾ ਕਰਦੀ ਆ ਥੋੜੀ। ਭਾਈ ਦੀ ਹਵਾਨਾ ਦੇਖ ਲਓ, ਪੂਰੇ ਵੱਡੇ ਹਵਾਨੇ ਦੀ ਆ। ਪਹਿਲੇ ਸੂਏ ਬਾਈ ਕਹਿੰਦਾ ਅਠਾਈ ਲੀਟਰਾਂ ਨੂੰ ਦੁੱਧ ਪਾਇਆ, ਐਤਕੀ ਉਮੀਦ ਆ ਵੀ ਤੀਹ ਲੀਟਰ ਤੋਂ ਬਾਹਰ ਜਾ ਵੜੂਗੀ। ਜੇ ਕੋਈ ਭਰਾ ਸਾਂਭ ਸੰਭਾਲ ਵਾਲਾ ਚੰਗਾ ਕੋਈ ਲੈ ਆਉਣਾ ਚਾਹੁੰਦਾ ਹੈਗਾ, ਜਿਹੜਾ ਕੋਈ ਲੈ ਕੇ ਜਾਊਗਾ, ਨਾਲ ਦੋ ਨਾਗ ਆ, ਨਾਲ ਵੱਛੀ ਬਹੁਤ ਚੰਗੀ ਆ ਦੋਸਤੋ। ਜੇ ਤੁਸੀਂ ਦੇਖੋਗੇ ਨਾੜੂ ਆ ਹਜੇ ਇਹਦੇ ਨਾਲ ਹੀ ਆ, ਤੁਹਾਨੂੰ ਦਿਸ ਰਿਹਾ ਹੈਗਾ। ਪੱਚੀ ਸੌ ਦਾ ਟੀਕਾ ਲੱਗਿਆ, ਜੇ ਅੱਜ ਦੇ ਟਾਈਮ ਦੇਖੋਗੇ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਦੀ ਤੇ ਵੱਛੀ ਹੈ। ਤੇ ਗਾਂ ਤੁਸੀਂ ਇੱਕ ਵਾਰੀ ਫੇਰ ਦੇਖ ਲਓ, ਤੁਹਾਨੂੰ ਥਣ ਦਿਖਾ ਦਿੰਦਾ ਮੈਂ। ਮੁੱਠੀ ਇਹਦੇ ਵਿੱਚ ਆਉਣ ਵਾਲਾ ਥਣ ਆ, ਚਾਰੇ ਥਣ ਇੱਕੋ ਜਿਹੀ ਜਿਹੜੀ ਹੈਗੀ ਆ ਵਿੱਥੀ ਤੇ ਆ। ਮਗਰੋਂ ਦੇਖ ਲਓ, ਮਗਰਲੇ ਥਣ ਮੂਹਰਲੇ ਥਣ ਬਿਲਕੁਲ ਇੱਕੋ ਜਿਹੀ ਵਿੱਥੀ ਤੇ ਆ। ਥੋੜੀ ਲਿੱਸੀ ਲੱਗਦੀ ਆ ਪਰ ਉਨੀ ਕੋਈ ਹੈ ਨਹੀਂ ਕਿ ਜੇ ਕੋਈ ਭਰਾ ਜਦੋਂ ਇਹਨੂੰ ਸਾਂਭੂਗਾ, ਕੋਈ ਮਹੀਨਾ ਇਹਨੂੰ ਕੋਈ ਸੇਵਾ ਹੋ ਗਈ, ਇਹਨੇ ਪੂਰੀ ਫੱਬ ਜਾਣਾ। ਵੱਡੀ ਗਾਂ। ਖਾਣ ਖੂਨ ਚ ਕਿਵੇਂ ਵੀਰੇ, ਖਾ ਲੈਂਦੀ ਸਾਰਾ ਕੁਝ?
ਬਹੁਤ ਚਾਰੂ ਹੈ ਵੀਰੇ, ਕੁਛ ਮਰਜ਼ੀ ਘਰੇ ਆਪਣੇ ਆਪ ਕੋਈ ਆਪਾਂ ਸਬਜ਼ੀ ਵਗੈਰਾ ਛਿੱਲੜ ਪਾਉਂਦੇ ਆ, ਕੋਈ ਰੋਟੀ ਵਧੀਆ ਕੱਢੀ, ਕੁਛ ਮਰਜ਼ੀ ਪਾ ਦਿਓ, ਸਭ ਖਾ ਲੈਂਦੀ ਹੈ ਇਹ।
ਠੀਕ ਹੈ ਦੋਸਤੋ, ਪੇਟ ਤੋਂ ਹੀ ਲੱਗਦਾ ਵੱਡੇ ਪੇਟ ਦੀ ਗਾਂ, ਜੇ ਕੋਈ ਪਸ਼ੂ ਖਾਊਗਾ ਫੇਰ ਹੀ ਦੁੱਧ ਕੱਢੂਗਾ।
ਇੱਕ ਇਹਨੇ ਵੀਰੇ ਸੂਣ ਤੋਂ ਬਾਅਦ ਕੋਈ ਹਵਾਨੇ ਨੂੰ ਇਹਦੇ ਸੂਈ ਨਹੀਂ ਆਈ, ਕੋਈ ਇਹਨੇ ਭਾਲ ਨਹੀਂ ਕੀਤੀ, ਨਾਰਮਲ ਲੇਵਾ ਵੀਰੇ ਇਹਦਾ।
ਆਪਾਂ ਹਾਂਜੀ ਬਿਲਕੁਲ ਨਾਰਮਲ ਜੇਰ ਵਗੈਰਾ ਪੈ ਗਈ ਆ,
ਜੇਰ ਵੀਰੇ ਪ੍ਰੋਪਰ ਪੈ ਗਈ ਆ, ਕੋਈ ਵੀ ਲੈਣ ਆਊਗਾ ਆਪਣੇ ਕੋਲੇ ਜੇਰ ਦੀ ਫੋਟੋ ਵਗੈਰਾ ਸਾਰਾ ਕੁਝ ਪ੍ਰੋਪਰ ਪਿਆ।
ਸਾਰਾ ਕੁਝ ਹੈਗਾ।
ਹਾਂਜੀ ਵੀਰੇ,
ਠੀਕ ਹੈ ਵੀਰੇ, ਆਪਾਂ ਧਾਰਾਂ ਮਾਰ ਦਈਏ ਇਹਦੀਆਂ।
ਮਾਰ ਦਿੰਦੇ ਆ ਵੀਰੇ।
ਕਿਸਾਨ ਵੀਰ, ਧਾਰ ਸ਼ੁਰੂ ਕਰਤੀ ਵੀਰ ਨੇ। ਧਾਰ ਦੇਖ ਲਓ ਤੁਸੀਂ ਕਿੱਡੀ ਮੋਟੀ ਆ, ਚੀਚੀ ਵਰਗੀ ਮੋਟੀ ਧਾਰ ਆ ਤੇ ਪੂਰੀ ਪੋਲੀ ਵੀ ਆ। ਆਰਾਮ ਨਾਲ ਬਾਈ ਤੁਸੀਂ ਚੋਈ ਜਾਂਦਾ। ਬਾਈ ਮਗਰਲੇ ਥਣਾਂ 'ਚ ਵੀ ਮਾਰਤੀ ਦੋ ਕੁ ਧਾਰਾਂ ਮਾੜੇ ਮਗਰਲੇ ਥਣਾਂ 'ਚ, ਮਗਰਲੇ ਥਣਾਂ 'ਚ ਵੀ ਦੇਖ ਲਓ ਦੋਸਤੋ। ਧਾਰ ਦੇਖ ਲਓ ਤੁਸੀਂ ਜਿਹੜੀ ਮੇਨ ਆ। ਤੀਹ ਲੀਟਰ ਦੁੱਧ ਚੋਣਾ ਹੈਗਾ, ਇਹ ਨਹੀਂ ਹੈਗਾ ਜੇ ਕਿਸੇ ਨੇ ਹੱਥੀਂ ਚੋਣਾ ਤੇ ਉਹਨੂੰ ਟਾਈਮ ਲੱਗ ਜਾਊਗਾ ਤੇ ਉਹਨੂੰ ਮਸ਼ੀਨ ਦੀ ਲੋੜ ਪਊਗੀ। ਬਹੁਤ ਮੋਟੀ ਧਾਰ ਆ। ਦੋ ਕੁ ਮਿੰਟਾਂ ਦੇ ਵਿੱਚ ਹੀ ਦੋਸਤੋ ਤੁਸੀਂ ਦੇਖ ਲਓ ਬਾਈ ਨੇ ਬਾਲਟੀ ਨੇੜੇ ਕਰਤੀ ਹੈ। ਮਿਲਕ ਵੇਨ ਦੇਖ ਲਓ ਤੁਸੀਂ ਕਿੱਡੀ ਇਹਦੀ ਮੋਟੀ ਹੈ। ਇੱਥੋਂ ਹੀ ਅੰਦਾਜ਼ਾ ਹੋ ਜਾਂਦਾ ਵੀ ਪਸ਼ੂ ਦੁੱਧ ਕੱਢੂਗਾ ਕਿ ਨਹੀਂ ਕੱਢੂਗਾ। ਮਿਲਕ ਵੇਨ ਦੇਖ ਲਓ ਤੁਸੀਂ। ਹਵਾਨੇ ਤੇ ਤੁਸੀਂ ਨਾੜਾਂ ਦੇਖ ਲਓ। ਕਿਸਾਨ ਵੀਰੋ ਖਾਲੀ ਨਹੀਂ ਕਰਦੇਗੇ ਕਿਉਂਕਿ ਅਜੇ ਸੂਈ ਨੂੰ ਥੋੜਾ ਟਾਈਮ ਹੋਇਆ, ਗਰਮੀ ਜ਼ਿਆਦੇ ਆ, ਥੋੜਾ ਜਿਹਾ ਵਿੱਚ ਛੱਡਿਆ ਹੈਗਾ। ਬਾਕੀ ਲਿਆ ਬਾਈ।
ਹੈ ਵੀਰੇ ਪੰਜ ਛੇ ਕਿਲੋ ਬੌਲਾ ਅੰਦਰ ਹੋਊਗਾ, ਵੱਛੀ ਚੰਗਾਈ ਆ ਪਹਿਲਾਂ।
ਬਿਲਕੁਲ ਵੱਛੀ ਚੰਘਾਤੀ ਆ ਤੇ ਮੈਨੂੰ ਲੱਗਦਾ ਛੇ ਸੱਤ ਕਿਲੋ ਬਾਲਟੀ ਚ ਹੋਊਗਾ ਤੇ ਗਾਂ ਨੂੰ ਇਹ ਹਵਾਨੇ ਨੂੰ ਹਲੇ ਪਤਾ ਵੀ ਨਹੀਂ ਲੱਗਿਆ ਵੀ ਮੈਨੂੰ ਚੋਇਆ ਜੇ। ਜਿਹੜੇ ਭਰਾ ਨੂੰ ਚੰਗੀ ਲੱਗੇ, ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ, ਆਪਦੀ ਤਸੱਲੀ ਨਾਲ ਚੋ ਕੇ ਲਿਆ ਸਕਦਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।